ਜੰਡਿਆਲਾ ਗੁਰੂ ਦੇ ਵਿੱਚ ਸਾਰੀਆਂ ਸੰਸਥਾਵਾਂ ਵੱਲੋਂ ਪਹਿਲਗਾਮ 'ਚ ਬੇਦੋਸ਼ੇ ਲੋਕਾਂ ਦੀ ਹੋਈ ਮੌਤ ਨੂੰ ਲੈ ਕੇ ਬਾਜ਼ਾਰ ਬੰਦ ਰੱਖਣ ਦਾ ਸੰਦੇਸ਼ ਦਿੱਤਾ ਗਿਆ ਅਤੇ ਪਾਕਿਸਤਾਨ ਦਾ ਪੁਤਲਾ ਫੂਕ ਕੇ ਨਾਅਰੇਬਾਜ਼ੀ ਵੀ ਕੀਤੀ ਗਈ। ਲੋਕਾਂ ਨੇ ਕਿਹਾ ਕਿ ਭਾਰਤ ਸਰਕਾਰ ਨੂੰ ਇਸ ਦਾ ਜਲਦ ਤੋਂ ਜਲਦ ਬਦਲਾ ਲੈਣਾ ਚਾਹੀਦਾ ਹੈ।
ਜਦੋਂ ਹੀ ਇਹ ਹੁੰਦਾ ਤੇ ਹਿੰਦੂਆਂ ਨਾਲ ਹੀ ਕਿਉਂ ਹੁੰਦਾ? ਲੋਕੀ ਕਹਿੰਦੇ ਨਾ ਕਿ ਅੱਤਵਾਦ ਦਾ ਕੋਈ ਧਰਮ ਨਹੀਂ ਹੁੰਦਾ, ਪਰ ਧਰਮ ਹੁੰਦਾ। ਉਹਦਾ ਕਾਰਨ ਕਿ ਉਹਨਾਂ ਵੀ ਧਰਮ ਪੁੱਛ ਕੇ ਬੰਦੇ ਮਾਰੇ ਆ। ਜੇ ਅੱਤਵਾਦ ਦਾ ਧਰਮ ਨਾ ਹੁੰਦਾ ਤੇ ਉਹ ਵੀ ਫਿਰ ਅੰਨ੍ਹੇਵਾਹ ਫਾਇਰਿੰਗ ਕਰਦੇ, ਫਿਰ ਜਿਹੜਾ ਮਰਜ਼ੀ ਬੰਦਾ ਮਰਦਾ। ਇਸ ਕਰਕੇ ਮੈਂ ਸਾਰੇ ਭੈਣ ਭਰਾਵਾਂ ਦਾ, ਹਰ ਇੱਕ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਸੰਘਰਸ਼ ਵਿੱਚ ਸਾਡਾ ਸਾਥ ਦਿੱਤਾ।
ਅੱਜ ਜੰਡਿਆਲਾ ਜਿਹੜਾ ਬੰਦ ਹੋਇਆ ਜੀ, ਤੁਸੀਂ ਜਾਣਦੇ, ਆਪਾਂ ਸਾਰੇ ਜਾਣਦਾ, ਸਾਰਾ ਦੇਸ਼ ਜਾਣਦਾ, ਸਾਰੀ ਦੁਨੀਆ ਜਾਣਦੀ ਹੈ ਕਿ ਪਰਸੋਂ ਕਸ਼ਮੀਰ ਵਿਖੇ, ਪਹਿਲਗਾਮ ਵਿਖੇ ਜਿਹੜੀ ਆ ਇੱਕ ਘਿਨਾਉਣੀ ਨਹੀਂ, ਅੱਤ ਘਿਨਾਉਣੀ ਹਰਕਤ ਜਿਹੜੀ ਹੋਈ ਆ ਕਿ ਉੱਥੇ ਗੈਰ ਸੈਲਾਨੀ ਜਿਹੜੇ ਆ ਉਹ ਏ ਕੇ ਸੰਤਾਲੀ ਦੇ ਰਾਈਫਲ ਦੇ ਨਾਲ ਉਹਨਾਂ ਦੇ ਉੱਤੇ ਹਮਲਾ ਕਰਕੇ ਅਨੇਕਾਂ ਹੀ ਸਾਡੇ ਵੀਰਾਂ ਦਾ ਕਤਲ ਕਰ ਦਿੱਤਾ ਗਿਆ। ਔਰ ਸਭ ਤੋਂ ਵੱਡੀ ਜਿਹੜੀ ਘਿਨਾਉਣੀ ਹਰਕਤ ਇਹ ਹੋਈ ਆ, ਉਹ ਸਾਡੀਆਂ ਭੈਣਾਂ ਦੇ ਸਾਹਮਣੇ ਸਾਡੇ ਉਹਨਾਂ ਦੇ ਪਤੀ ਜਿਹੜੇ ਆ ਉਹ ਖੋਹ ਲਏ ਗਏ ਆ।
ਆਲ।